ਹੈਲੋ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ? ਸਭ ਵਧੀਆ? ਤੇ ਅੱਜ ਆਪਾਂ ਤਿਆਰ ਹੋਏ ਅੱਜ ਸੈਚਰਡੇ ਸ਼ਨੀਵਾਰ। ਹੁਣ ਆਪਾਂ ਚੱਲੇ ਹਾਂ ਖੇਤ। ਆਪਾਂ ਨੂੰ ਹੁਣ ਹੁਣ ਆਪਾਂ ਚੱਲੇ ਖੇਤ। ਹੁਣੀ ਨੇ ਆਪਾਂ ਨੂੰ ਫੋਨ ਆਇਆ ਕਿ ਉੱਥੇ ਟਰਾਂਸਫਾਰਮਰ ਲੱਗਣ ਲੱਗਾ ਤੇ ਆਪਾਂ ਜਾ ਕੇ ਦਿਖਾਉਂਦੇ ਆ। ਤੇ ਜਿਹੜਾ ਪੁਰਾਣਾ ਸੀ ਉਹ ਘੱਟ ਲੋਡ ਦਾ ਸੀ ਤੇ ਹੁਣ ਵੱਡਾ ਰਖਾਉਣ ਲੱਗਿਆ। ਚਲੋ ਦਿਖਾਈਏ ਤੁਹਾਨੂੰ ਜਾ ਕੇ, ਚਲੋ ਚੱਲੀਏ, ਲੋ ਚੱਲੀਏ ਜੀ। ਲੋ ਜੀ, ਹੁਣ ਆਪਾਂ ਮੋਟਰ ਤੇ ਪਹੁੰਚ ਚੁੱਕੇ ਹਾਂ ਤੇ ਟਰਾਂਸਫਾਰਮ ਲੱਗੇ ਹੋਏ ਨੇ।
ਵੱਜ ਗਈ ਆਪੇ।
ਹੂੰ।
ਆਟੋਮੈਟਿਕ ਹੋਣ ਲੱਗ ਗਏ, ਮੈਂ ਵੀ ਕੱਢੀਆਂ ਨੇ ਤਾਂ।
ਆਉਨੇ ਆ, ਇਹ ਕਰਕੇ ਫੇਰ ਆ ਕੇ ਮੱਥਾ ਟੇਕਦੇ ਆ।
ਚੱਲ ਚੱਲ, ਆ ਗਿਆ। ਖਿੱਚੋ ਮਾੜਾ ਜਿਹਾ, ਖਿੱਚੋ। ਬਸ ਬਸ ਬਸ, ਉਹ ਵਿੱਚ ਬਸ।
ਲੋ ਜੀ, ਟਰਾਂਸਫਾਰਮ ਆਪਾਂ ਤਾਰ ਲਿਆ ਤੇ ਰੱਖ ਲਿਆ ਥੱਲੇ। ਹੁਣ ਚੈੱਕ ਕਰਨ ਲੱਗੇ ਟਰਾਂਸਫਾਰਮ ਦਾ ਤੇਲ। ਹਾਂ ਵੀ ਤੇਲ ਕਿੰਨਾ ਹੋਊਗਾ ਵਿੱਚ, ਉਸ ਹਿਸਾਬ ਨਾਲ ਚੈੱਕ ਕਰਦੇ ਨੇ।
ਇੱਥੇ ਤੱਕ ਤਾਂ ਹੈ ਹੀ ਨਹੀਂ।
ਉਲਟੀ ਰਾੜਾਂ ਦਾ ਕੋਈ ਨਹੀਂ ਹੈਗਾ।
ਵੱਜ ਗਿਆ ਫਿਰ ਤੇ ਹਨਾ ਜੀ।
ਕਹਿੰਦੇ ਇਹਦੇ ਵਿੱਚ ਤੇਲ ਹੀ ਨਹੀਂ ਹੈਗਾ। ਤੇਲ ਕਹਿੰਦੇ ਕੱਢ ਲਿਆ ਕਿਸੇ ਨੇ, ਪਤਾ ਨਹੀਂ ਜਾਂ ਚੋਰੀ ਹੋ ਗਿਆ।
ਚੱਲ ਲੈ ਵੀ ਲਾ ਵੀ ਲਿਆ।
ਚਲ ਇੰਨਾ ਹੋਇਆ ਕਿ ਚੱਲੀ ਗਿਆ ਜੀ ਇਹਦੇ।
ਇਹ ਮੈਨੂੰ ਲੱਗਦਾ ਵੀ ਇਹਨਾਂ ਨੇ ਤਾਂ ਮੋਟਰ ਨਹੀਂ ਚਲਾਈ ਮੁੜ ਕੇ ਇਹਦਾ।
ਆਹ ਕਣਕ ਦੀ
ਪਾਣੀ ਚੈਨ।
ਹੋਰ ਉਧਰੋਂ ਖਿੱਚ ਲਾਂਗੇ, ਲੱਜ ਪਾ ਲਾਂਗੇ ਪਾਸੇ ਨੂੰ।
ਲਓ ਜੀ, ਲੱਗੇ ਹੁਣ ਚੜਾਉਣ ਤੇ ਚੜਾ ਕੇ ਮਿਲਦੇ ਆ, ਓਨਾ ਚਿਰ ਦੇਖੋ।
ਨੀਟਲ ਫੜਾਈ ਯਾਰ ਇਹ ਵੀ।
ਇੱਧਰ ਪਾਣੀ ਮੰਗਾ ਲਾ ਵੀਰੇ।
ਆਹ ਰੱਖ ਲਿਆ ਆਪਣਾ ਪੁਰਾਣਾ ਟਰਾਂਸਫਾਰਮ ਤੇ ਇਹਨੂੰ ਹੁਣ ਆਪਾਂ ਲੈ ਕੇ ਚੱਲਦੇ ਹਾਂ, ਛੱਡ ਕੇ ਆਉਂਦੇ ਹਾਂ। ਜਿੱਥੋਂ ਨਵਾਂ ਲਿਆ ਸੀ ਉੱਥੇ ਪੁਰਾਣਾ ਛੱਡ ਕੇ ਆਉਣਾ।
ਲੋ ਜੀ, ਹੋ ਗਿਆ, ਹੁਣ ਚੱਲਦੇ ਆ ਘਰੇ। ਗਏ ਜੀ ਮੀਟਰ ਇੱਥੇ। ਚਲੋ ਫਿਰ ਰੱਖਤਾ ਨਵਾਂ, ਚੱਲਦੇ ਆ ਹੁਣ ਘਰ ਨੂੰ। ਛੱਡ ਦੇ।
ਮੈਂ ਵੇਖ ਦਿੰਦਾ ਡੱਕਾ ਪਾ ਆ, ਨਹੀਂ ਡੱਕਾ ਇੰਨਾ ਥੋੜਾ ਪਿਆ, ਲੰਮਾ ਪਾਓ ਜਰਾ। ਹਾਂ।
ਹੈਗਾ ਤਾਂ ਹੈ ਆ, ਇੰਨਾ ਤੇਲ ਲਓ।
ਹੈ ਦਿਖਾਈ ਦਿਖਾਈ ਮੈਨੂੰ।
ਲਓ ਜੀ, ਚਲੀਏ ਫਿਰ ਇਹਨੂੰ ਛੱਡਣ।
ਲੋੜ ਤੇ ਹੈ ਨੀ ਬਾਬਾ।
ਚੱਲ ਚੱਲ ਚੱਲੀਏ। ਪੰਜ ਦਾ ਪੰਜ ਛੇ ਮਿੰਟ ਦੀ ਬਣਾ ਲਈ, ਜਾਂਦੇ ਆ। ਚਲੋ ਜੀ, ਚਲੋ ਚਲੀਏ ਛੱਡਣ। ਲੋ ਜੀ, ਚੱਲ ਪਈ, ਚੱਲੀ ਜਾਂਦੇ ਆ। ਲੋ ਜੀ, ਗਏ ਪਹੁੰਚ, ਉੱਤੇ ਤਾਰ ਕੇ ਰੱਖ ਦਿੰਨੇ ਆ ਉਹਦੇ ਕੋਲ ਤੇ ਫਿਰ ਚੱਲਦੇ ਆ ਪਿੰਡ ਵਾਪਸ। ਲਾ ਭਰਾ, ਬੈਕ ਕਰਕੇ ਰੱਖੀਏ ਤਾਰ ਕੇ ਉਰੇ। ਆ ਕੀ ਆ ਓਏ ਤੇਰੇ ਨਾਲ? ਲੋ ਜੀ, ਛੱਡਤਾ ਤੇ ਹੁਣ ਚੱਲੀਏ। ਲੋ ਜੀ, ਹੁਣ ਆਪਾਂ ਚੱਲੇ ਆਂ ਘਰ ਨੂੰ ਤੇ ਰਸਤਾ ਆਪਾਂ ਖਾਲੀ ਕਰਤਾ। ਚਲੋ ਫਿਰ ਚੱਲੀਏ। ਲੋ ਜੀ, ਆ ਗਏ ਘਰੇ, ਬੈਕ ਟੂ ਹੋਮ। ਚਾਰ ਤਿੰਨ ਕੀ ਹੋ ਗਿਆ ਟਾਈਮ। ਚਲੋ ਫਿਰ ਅਗਲਾ ਕੰਮ ਇੱਕ ਹੋਰ ਪੈ ਗਿਆ। ਲਓ ਜੀ, ਟਰੈਕਟਰ ਲੈ ਕੇ ਚੱਲੀਏ ਫਿਰ।
ਹੁੰਦੇ ਨੇ, ਦੇਖ ਲਓ ਆ।
ਚਲੋ ਫਿਰ ਚੱਲੀਏ ਛੱਡਣ। ਪਹੁੰਚ ਗਈ। ਚਲੋ ਜੀ, ਚੱਲੇ ਛੱਡ ਕੇ। ਲੋ ਜੀ, ਛੱਡਤੀ ਟਰਾਲੀ, ਚਲੇ ਹੁਣ ਪਿੰਡ ਨੂੰ ਚਲੋ। ਚਲੋ ਜੀ, ਚੰਗਾ, ਓਕੇ, ਬਾਏ ਬਾਏ। ਕੱਲ ਮਿਲਦੇ ਆ ਨੈਕਸਟ ਵਲੌਗ 'ਚ। ਲਾਈਕ ਸਬਸਕ੍ਰਾਈਬ ਕਰੋ ਚੈਨਲ ਨੂੰ।